ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਗੱਲ ਕਰਦੇ ਸੀ, ਮੈਂ ਬੈਠਿਆ ਸੀ ਅੱਜ ਟੀਵੀ ਦੇਖੀ ਜਾਂਦੇ ਸੀ ਤੇ ਆਪਣਾ ਦੇਖੋ ਮਹਿੰਗਾ ਬਹੁਤ ਹੋ ਗਿਆ ਵੀ ਅੱਜ ਦਾ ਰੇਟ ਕਹਿੰਦੇ 1,23,000 ਨੂੰ ਹੋ ਗਿਆ ਕੁਛ, 1,23,000 ਨੂੰ। ਬਾਕੀ ਚਲੋ ਵੀ ਜਿਹਨੇ ਲੈਣਾ ਉਹਨੇ ਤਾਂ ਲੈਣੀ ਹੈ, ਹਨਾ। ਆਪਾਂ ਗੱਲ ਕਰਦੇ ਰਹਿੰਦੇ ਹਾਂ ਹਮੇਸ਼ਾ, ਘਰ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਵੀਡੀਓ ਬਣਾਉਂਦੇ ਹਾਂ, ਠੀਕ ਹੈ, ਵਧੀਆ ਵਧੀਆ ਵਿਊਜ਼ ਦਿਖਾਉਂਦੇ ਹਾਂ। ਗੱਲ ਆਪਾਂ ਕਰਨੀ ਸੀ ਅੱਜ ਮੌਸਮ ਦੀ, ਵੀ ਉੱਧਰੋਂ ਸੀਜ਼ਨ ਦਾ ਟਾਈਮ ਹੈ ਤੇ ਕਿਸਾਨ ਵੀਰਾਂ ਦਾ ਕੀ ਹਾਲ ਹੈ, ਦੇਖੀਏ ਬਾਹਰ ਜਾ ਕੇ। ਆਹ ਦੇਖੋ ਜੀ, ਮੀਂਹ ਦੇਖੋ ਕਿੰਨਾ ਪੈ ਰਿਹਾ ਹੈ ਤੇ ਉੱਧਰ ਆਪਣਾ ਫਸਲ ਵੀ ਪੱਕੀ ਹੋਈ ਹੈ ਤੇ ਹੈ ਤਾਂ ਵੈਸੇ ਗਲਤ ਆ ਕੰਮ, ਚਲੋ ਮਾੜਾ ਹੀ ਆ ਹਾਲ ਵੀ। ਹੁਣ ਇਹੋ ਜਿਹੀ ਪੱਕੀ ਫਸਲ ਤੇ ਬੱਦਲ ਗਰਜੇ, ਹਨਾ। ਬਈ ਇੱਕ ਜ਼ਿਮੀਂਦਾਰ ਹੀ ਹੈ ਜਿਹਦਾ ਐਡਾ ਦਿਲ ਹੁੰਦਾ ਹੈ, ਬਾਕੀ ਸਾਰਾ ਸਮਾਨ ਅਗਲੇ ਕਿਤੇ ਲੋਕਰ ਦੇ ਵਿੱਚ ਰੱਖਦੇ ਨੇ, ਕੋਈ ਕਿਵੇਂ ਰੱਖਦਾ, ਕੋਈ ਕਿਵੇਂ ਰੱਖਦਾ। ਆਹ ਦੇਖ ਲਓ ਜ਼ਿਮੀਂਦਾਰ ਦਾ ਝੋਨਾ ਬਾਹਰ ਹੀ ਪਿਆ ਖੇਤਾਂ ਦੇ ਵਿੱਚ, ਨਾ ਕੋਈ ਛਤਰੀ, ਨਾ ਕੋਈ ਕੰਧ, ਨਾ ਕੋਈ ਲੈਣਾ ਦੇਣਾ, ਠੀਕ ਹੈ ਜੀ। ਮਤਲਬ ਕਹਿਣ ਤੋਂ ਭਾਵ ਵੀ ਐਡਾ ਦਿਲ ਹੁੰਦਾ ਹੈ ਜ਼ਿਮੀਂਦਾਰ ਦਾ, ਪਰ ਹੈ ਲੋਕਾਂ ਦੇ ਨਾਲ ਹੀ ਆ, ਹੁਣ ਕਰ ਵੀ ਕੀ ਸਕਦੇ ਆ ਆਪਾਂ ਨਾ। ਦੇਖ ਲਓ ਮੀਂਹ, ਬੱਦਲ ਦੇਖੋ ਤੁਸੀਂ। ਇੱਧਰ ਇਹਨਾਂ ਨੇ ਵਢਾ ਲਈ ਸੀ ਗੁਆਂਢੀਆਂ ਨੇ ਤੇ ਇੱਧਰ ਗੱਠਾਂ ਬਣਾਉਣੀਆਂ ਸੀ, ਗੱਠਾਂ ਵੀ ਇਹਨਾਂ ਦੀਆਂ ਵਿੱਚ ਹੀ ਰਹਿ ਗਈਆਂ, ਬੇਲਰ ਖਰਾਬ ਹੋ ਗਿਆ, ਉਹਦੇ ਕਰਕੇ ਗੱਠਾਂ ਬਣਾ ਨਹੀਂ ਸਕੇ। ਹੁਣ ਇਹ ਸੁੱਕੂਗੀ ਪਰਾਲੀ ਤਾਂ ਭਾਈ ਗੱਠਾਂ ਬਣਾਉਣਗੇ। ਕੀ ਕਰੀਏ, ਰੱਬ ਮਿਹਰਬਾਨ ਹੋਇਆ ਪਿਆ ਭਾਈ, ਕੀ ਕਰੀਏ, ਔਖਾ ਹੀ ਆ। ਆਹ ਖੜਿਆ ਆਪਣੇ ਵਾਲਾ ਝੋਟਾ ਤਿਆਰ ਕੀਤਾ, ਉਹਦੇ ਪਿੱਛੇ ਸੁਪਰ ਸੀਡਰ ਉਹ ਸੀ।
ਪਾਵਾਂਗੇ। ਬਾਕੀ ਬਈ ਚਲੋ, ਰੱਬ ਅੱਗੇ ਅਰਦਾਸ ਬੇਨਤੀ ਕਰਦੇ ਆਂ ਮਹਾਰਾਜ ਅੱਗੇ ਭਾਈ, ਪਹਿਲਾਂ ਐਤਕੀਂ ਨੁਕਸਾਨ ਬਹੁਤ ਹੈ ਜੀਰੀਆਂ ਦਾ, ਇੱਕ ਉਹ ਚਾਈਨਾ ਰੋਗ ਚੱਲਿਆ ਬੌਣਾ ਬੂਟਾ। ਸਾਡੇ ਤਾਂ ਬਈ ਉਸਨੇ ਕਿੱਲੇ ਮਤਲਬ ਜਮੀ ਖਤਮ ਕਰਤੇ ਨਾ, 3 ਕਿੱਲੇ ਤਾਂ ਕੁਛ ਵੀ ਨਹੀਂ। ਮਤਲਬ ਜੇ ਸੋਚੀਏ ਤਾਂ 4 ਕਿੱਲਿਆਂ ਚੋਂ ਇੱਕ ਟਰਾਲੀ ਜੇ ਭਰ ਜੇ ਤਾਂ ਬਾਹਲੀ ਵਧੀਆ ਗੱਲ ਹੈ। ਮੈਨੂੰ ਤਾਂ ਨਹੀਂ ਲੱਗਦਾ ਵੈਸੇ ਭਰੂਗੀ, ਚਲੋ ਜੇ ਭਰ ਜੇ ਤਾਂ ਵਧੀਆ ਗੱਲ ਹੈ। ਤੇ ਬਾਕੀ ਮਾਰ ਪਈ ਹੈ, ਉੱਧਰ ਵੀ ਮਾਰ ਪਈ ਹੈ, ਕੁਦਰਤੀ ਮਾਰ ਤੇ ਆਪਣਾ ਆਹ ਸਭ ਤੋਂ ਵੱਡੀ ਮਾਰ ਹੈ ਜਿਹੜੀ ਹੁਣ ਇੱਕ ਟਰਾਲੀ ਭਰਨੀ ਸੀ, ਮੈਨੂੰ ਲੱਗਦਾ ਰੱਬ ਵੀ ਕਹਿੰਦਾ ਵੀ ਤੁਸੀਂ ਰਹਿਣ ਦਿਓ, ਵੀ ਵਿੱਚ ਹੀ ਵਾਹ ਵੂਹ ਦਿਓ ਹਨਾ, ਕੀ ਕਰੋਗੇ। ਬਾਕੀ ਦੇਖਦੇ ਆਂ ਬਈ ਹੁਣ ਕੀ ਕਰੀਏ, ਸਿਸਟਮ ਨਾ ਸਾਰਾ ਸਮਝ ਤੋਂ ਬਾਹਰ ਹੋ ਗਈ ਗੱਲ। ਬਾਕੀ ਕੋਈ ਗੱਲ ਨਹੀਂ, ਦੇਖਦੇ ਆਂ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਆਂ ਕੋਈ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।